ਦੋਸਤੋ, ਹਰ ਇੱਕ ਨੌਜਵਾਨ ਚਾਹੁੰਦਾ ਕਿ ਮੈਂ ਵਿਦੇਸ਼ ਜਾਵਾਂ, ਹਰ ਇੱਕ ਨੌਜਵਾਨ ਚਾਹੁੰਦਾ ਕਿ ਮੈਂ ਜਿਹੜਾ ਕੰਮਕਾਰ ਦੇ ਲਈ ਆਪਣੀ ਜਿਹੜੀ ਜ਼ਿੰਦਗੀ ਆ ਉਹ ਸੋਹਣੀ ਬਣਾਵਾਂ ਕੰਮਕਾਰ ਕਰਕੇ, ਤੇ ਬਾਹਰਲੇ ਦੇਸ਼ ਵਿੱਚ ਜਾਣਾ ਹਰ ਇੱਕ ਵੀਰ ਦਾ ਸੁਪਨਾ। ਅੱਜ ਮਹਿਲ ਕਲਾਂ ਬੀਐਸ ਇੰਟਰਨੈਸ਼ਨਲ ਮਹਿਲ ਕਲਾਂ ਪਹੁੰਚੇ ਆਂਗੇ ਤੇ ਗੱਲਬਾਤ ਕਰਦੇ ਹਾਂ ਮੈਨੇਜਿੰਗ ਡਾਇਰੈਕਟਰ ਬਾਈ ਬਲਦੇਵ ਸਿੰਘ ਗਾਗੇਵਾਲ ਦੇ ਨਾਲ। ਬਲਦੇਵ ਜੀ, ਕਦੋਂ ਕੁ ਦਾ ਜਿਹੜਾ ਅਹ, ਸੰਸਥਾ ਚੱਲਦੀ ਹੈ, ਕਦੋਂ ਕੁ ਦਾ ਇੰਟਰਨੈਸ਼ਨਲ ਦੇ ਜਿਹੜੇ ਵੀਜ਼ੇ ਵੀ ਲੱਗਦੇ ਆ, ਵੱਖ-ਵੱਖ ਦੇਸ਼ਾਂ ਦੇ ਵੀਜ਼ੇ ਨੌਜਵਾਨ ਇੱਥੇ ਲਵਾ ਕੇ ਜਾਂਦੇ ਆ, ਕਿਹੜੇ ਲਾਇਸੈਂਸ ਤਹਿਤ ਤੁਸੀਂ ਕੰਮ ਕਰਦੇ?
ਸਾਡੇ ਜਿਹੜਾ ਹੈਗਾ ਗਾ ਫਰਮ ਨੂੰ ਦੋ ਹਜ਼ਾਰ ਚਾਰ ਤੋਂ ਚੱਲਦੀ ਆ।
ਜੀ ਜੀ।
ਸਾਡੇ ਕੋਲੇ ਗਵਰਨਮੈਂਟ ਆਫ ਪੰਜਾਬ ਦਾ ਪਹਿਲਾਂ ਲਾਇਸੈਂਸ ਸੀਗਾ ਤੇ ਹੁਣ ਸਾਡੇ ਕੋਲੇ ਉਹਦੇ ਨਾਲ ਗਵਰਨਮੈਂਟ ਆਫ ਇੰਡੀਆ ਦਾ ਲਾਇਸੈਂਸ ਆ, ਜਿਹੜਾ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਏਜੰਸੀ ਆ ਸਾਡੀ ਵਿਦੇਸ਼ ਭੇਜਣ ਦੀ।
ਜੀ। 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 ਜੀ।
ਤੇ ਸਾਡਾ ਜਿਹੜਾ ਜ਼ਿਆਦਾ ਕੰਮ ਆ, ਪਹਿਲਾਂ ਅਸੀਂ ਬਹੁਤ ਜ਼ਿਆਦਾ ਜਿਹੜਾ ਬੱਚਿਆਂ ਦੇ ਵੀਜ਼ੇ ਲਗਵਾ ਕੇ ਦਿੱਤੇ ਆ, ਉਹ ਜ਼ਿਆਦਾ ਗਲਫ ਕੰਟਰੀਆਂ ਦੇ ਵਿੱਚ ਕੰਮ ਕਰਦੇ ਆ।
ਜੀ।
ਹੁਣ ਸਾਡਾ ਪਿਛਲੇ ਸਮੇਂ ਤੋਂ ਯੂਰਪ ਕੰਟਰੀ ਦੇ ਵਿੱਚ ਬੱਚੇ work ਪਰਮਿਟ ਤੇ ਜਾ ਰਹੇ ਆ, ਜਿਹੜੇ ਕਿ ਜ਼ਿਆਦਾਤਰ ਬੱਚੇ ਕਰੋਸ਼ੀਆ ਦੇ ਵਿੱਚ ਜਾ ਰਹੇ ਨੇ, ਜਿਹੜੀਆਂ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਕੰਮ ਕਰਦੇ ਆ।
ਜੀ। ਜੀ। ਜੀ।
ਨੰਬਰ ਦੋ ਤੇ ਹਰ ਕੋਈ ਬੱਚਾ ਇੱਥੋਂ work ਪਰਮਿਟ ਤੇ ਜਾਂਦਾ ਗਾ।
ਜੀ।
ਪਹਿਲਾਂ ਉਹਦਾ ਆਫਰ ਲੈਟਰ ਆਉਂਦਾ, ਫਿਰ ਉਹਦਾ work ਪਰਮਿਟ ਆਉਂਦਾ ਗਾ, ਤੇ ਫਿਰ ਉਸ ਤੋਂ ਬਾਅਦ ਬੱਚੇ ਦੇ ਬਾਇਓਮੈਟ੍ਰਿਕ, ਜਿਹਨੂੰ ਆਪਾਂ ਫਿੰਗਰਪ੍ਰਿੰਟ ਕਹਿੰਦੇ ਆ, ਉਹ ਕਰਵਾਏ ਜਾਂਦੇ ਆ।
ਜੀ। ਜੀ।
ਫਿਰ viza ਸਟੈਂਪ ਹੋ ਕੇ ਪਾਸਪੋਰਟ ਤੇ ਇੱਥੇ ਸਾਡੇ ਕੋਲ ਆਉਂਦਾ ਗਾ।
ਜੀ।
ਤਾਂ ਬੱਚਿਆਂ ਨੂੰ ਏਅਰਪੋਰਟ ਤੋਂ ਹੀ ਕੰਪਨੀ ਆਪਣਾ ਪੈਕ ਕਰਕੇ ਲੈ ਕੇ ਜਾਂਦੀ ਆ।
ਜੀ।
ਕੰਪਨੀ ਦੀ ਰਿਹਾਇਸ਼ ਆ, ਕੰਪਨੀ ਦਾ ਰਹਿਣਾ ਸਹਿਣਾ ਤੇ ਕੰਪਨੀ ਦਾ ਖਾਣਾ ਪੀਣਾ, ਤੇ ਕੰਪਨੀ ਨੇ ਹੀ work ਪਰਮਿਟ ਦਿੱਤੇ, ਜਿਹੜੀ ਕੰਪਨੀ ਨੇ ਉਸੇ ਦੇ ਵਿੱਚ ਹੀ ਕੰਮ ਕਰਨਾ।
ਜੀ। ਜੀ। ਅੱਛਾ, ਬਹੁਤ ਸਾਰੇ ਨੌਜਵਾਨ ਸੋਚਦੇ ਆ ਕਿ ਇੱਥੋਂ ਚਲੇ ਜਾਂਦੇ ਆ ਕਿ ਯਾਰ ਕੰਮ ਨਹੀਂ ਮਿਲਦਾ, ਉਹ ਯਾਨੀ ਦਿੱਕਤ ਬਿਲਕੁਲ ਅ, ਖਤਮ ਆ ਗਈ।
ਤੇ ਉਹਦੇ ਵਿੱਚ ਤਾਂ ਫਿਰ ਬੱਚਿਆਂ ਦਾ ਵੀ ਕਸੂਰ ਹੈਗਾ ਨਾ ਨਾਲ।
ਜੀ।
ਉਹਨਾਂ ਨੂੰ ਪਹਿਲਾਂ ਹਰ ਚੀਜ਼ ਹਰ ਚੀਜ਼ ਵੈਰੀਫਾਈ ਕਰਨੀ ਚਾਹੀਦੀ ਆ।
ਜੀ।
ਇੱਥੋਂ ਜਦੋਂ ਆਪਾਂ ਕਿਸੇ ਵੀ ਏਜੰਟ ਨੂੰ ਡਾਕੂਮੈਂਟ ਦਿੰਦੇ ਆ, ਆਪਣੇ ਪਾਸਪੋਰਟ ਦਿੰਦੇ ਆ ਜਾਂ ਪੇਮੈਂਟ, ਉਸ ਤੋਂ ਪਹਿਲਾਂ ਉਹਨੂੰ ਹਰ ਚੀਜ਼ ਪਹਿਲਾਂ ਵਾਚਣੀ ਚਾਹੀਦੀ ਆ, ਦੇਖਣੀ ਚਾਹੀਦੀ ਆ ਵੀ ਕੀ ਸਾਡਾ ਸਹੀ ਆ ਤੇ ਕੀ ਗਲਤ ਆ।
ਜੀ। ਜੀ। ਜੀ।
ਤੇ ਅਸੀਂ ਜਿਹੜੇ ਵਿਦੇਸ਼ਾਂ ਵਿੱਚ ਵੀ ਜਿਹੜੇ ਬੱਚੇ ਇਦਾਂ ਦੀ ਹਰਾਸਮੈਂਟ ਵਾਲੇ, ਅਸੀਂ ਬਹੁਤ ਬੱਚੇ ਸੈੱਟ ਕਰਵਾਏ ਆ।
ਜੀ।
ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਨੇ ਬੱਚੇ ਖਾਸ ਤੌਰ ਤੇ, ਅਸੀਂ ਉਹਨਾਂ ਨੂੰ ਜਿਹੜੇ ਹੋਰਾਂ ਏਜੰਟਾਂ ਦੇ ਵੀ ਚਾਹੇ ਭੇਜੇ ਵੇ, ਅਸੀਂ ਉਹਨਾਂ ਨੂੰ ਬਹੁਤ ਸੈੱਟ ਕਰਵਾਉਂਦੇ ਆ ਉੱਥੇ।
ਜੀ। ਅੱਛਾ, ਨੌਜਵਾਨ ਲਗਾਤਾਰ ਆਪਾਂ ਦੇਖਿਆ ਹਨਾ ਜਾਂਦੇ ਆ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਆ, ਸੁਪਨੇ ਹੁੰਦੇ ਆ, ਬੜੇ ਵੱਡੇ ਵੱਡੇ ਸੁਪਨੇ ਹੁੰਦੇ ਆ, ਤੇ ਲੋਕ ਇਹ ਚੀਜ਼ ਨੂੰ ਜਾਣੀ ਦੇ- ਇਹ ਧਾਰਨਾ ਬਣੀ ਹੋਈ ਆ ਅੱਜ ਕੱਲ੍ਹ ਏਜੰਟਾਂ ਦੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਦੇ ਆ।
ਹਾਂਜੀ।
ਤੁਹਾਡਾ ਬਹੁਤ ਵੱਡਾ, ਮੈਂ ਗੱਲਬਾਤ ਵੀ ਕਰੀ ਆ ਨੌਜਵਾਨਾਂ ਦੇ ਨਾਲ, ਬਹੁਤ ਵੱਡਾ ਵਿਸ਼ਵਾਸ ਪਾਤਰ ਬਣੇ ਹੋਏ ਹੋ ਤੁਸੀਂ।
ਵਿਸ਼ਵਾਸ ਤਾਂ ਜੀ ਦੇਖੋ ਮਾਲਕ ਦੀ ਕਿਰਪਾ ਨਾਲ ਬਣਾਉਣਾ ਹੀ ਪੈਂਦਾ। ਇੰਨਾ ਲੰਮਾ ਸਮਾਂ ਇਸ ਲਾਈਨ ਦੇ ਵਿੱਚ ਬੈਠਣਾ ਵੀ ਬਹੁਤ ਔਖਾ ਗਾ।
ਜੀ।
ਠੀਕ ਹੈ ਜੀ। ਤੇ ਅਸੀਂ ਲੰਮੇ ਸਮੇਂ ਤੋਂ ਕੰਮ ਕਰਦੇ ਆ, ਅਸੀਂ ਕਿਸੇ ਵੀ ਬੱਚੇ ਨੂੰ ਅੱਜ ਤੱਕ ਪ੍ਰੋਬਲਮ ਤਾਂ ਨਹੀਂ ਆਉਣ ਦਿੱਤੀ।
ਜੀ।
ਤੇ ਬਾਕੀ ਮਾਲਕ ਦਾ ਜਦੋਂ ਉੱਪਰ ਹੱਥ ਆ ਤਾਂ ਸਾਰਾ ਕੁਝ ਹੀ ਸਹੀ ਆ।
ਅੱਛਾ, ਨੌਜਵਾਨਾਂ ਨੂੰ ਅਪੀਲ ਕੀ ਆ ਜਿਹੜੇ work ਪਰਮਿਟ ਤੇ ਭਾਵੇਂ ਜਾਣਾ ਚਾਹੁੰਦੇ ਆ, ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਆ, ਤੇ ਉਹ ਕਿਵੇਂ ਦਾ ਜਿਹੜਾ ਆਪਣਾ ਭਵਿੱਖ ਸਿਕਿਉਰ ਕਰਨ?
ਅਸੀਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਹੁਣ ਇਹੀ ਗੱਲ ਕਹਿੰਦੇ ਆ ਵੀ ਜਿਹੜੇ ਬੱਚੇ ਨੇ ਚਾਹੇ ਵਿਦੇਸ਼ 'ਚ ਜਾ ਕੇ ਕੰਮ ਕਰਨਾ, ਚਾਹੇ ਇੱਥੇ ਕੰਮ ਕਰਨਾ, ਵੀ ਆਪਾਂ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਨਿਕਲ ਕੇ ਜਿਹੜੇ ਇਸ ਲਾਈਨ ਦੇ ਵਿੱਚ ਗਲਤਾਨ ਵਾਲੇ ਪਾਸੇ ਨੂੰ ਹੋ ਗਏ ਨੇ, ਉਹਨਾਂ ਨੂੰ ਇਹ ਰਾਹ ਛੱਡ ਕੇ ਆਪਣਾ ਚਾਹੇ ਕੰਮ ਇੱਥੇ ਕਰੋ ਚਾਹੇ ਵਿਦੇਸ਼ ਦੇ ਵਿੱਚ ਕਰੋ, ਆਪਣੀ ਜਿਹੜੀ ਰਹਿੰਦੀ ਜ਼ਿੰਦਗੀ ਆ ਉਹਨੂੰ ਵਧੀਆ ਬਤੀਤ ਕਰੋ।
ਜੀ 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 ਜੀ। ਅੱਛਾ, ਕਰੋਏਸ਼ੀਆ ਜਾਣ ਲਈ ਪਹਿਲਾਂ ਸਭ ਤੋਂ ਪਹਿਲਾਂ ਕੀ ਕੀ ਲੋੜ ਪੈਂਦੀ ਆ, ਕਿੰਨੀ ਪੜ੍ਹਾਈ ਦੀ ਜ਼ਰੂਰਤ ਪੈਂਦੀ?
ਸਾਨੂੰ ਪੜ੍ਹਾਈ ਦੀ ਕੋਈ ਦਿੱਕਤ ਨਹੀਂ ਹੈਗੀ, ਪੜ੍ਹਾਈ ਤਾਂ ਬੱਚੇ ਦੀ ਜਿੰਨੀ ਵੀ ਕੀਤੀ ਵੀ ਆ, ਕੋਈ ਅੱਠਵੀਂ ਪਾਸ ਆ, ਦਸਵੀਂ ਆ, ਪਲੱਸ ਟੂ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਜੀ ਜੀ
ਪਰ ਇਹ ਵੀ ਸਭ ਤੋਂ ਪਹਿਲਾਂ ਬੱਚੇ ਦਾ ਪਾਸਪੋਰਟ ਤੇ ਐਜੂਕੇਸ਼ਨ ਦੇ ਸਰਟੀਫਿਕੇਟ ਤੇ ਉਹਦੇ ਨਾਲ ਪੁਲਿਸ ਕਲੀਅਰੈਂਸ ਸਰਟੀਫਿਕੇਟ, ਜਿਹਨੂੰ ਆਪਾਂ ਪੀ ਸੀ ਸੀ ਕਹਿ ਦਿੰਦੇ ਆ, ਉਹ ਬੜਾ ਜ਼ਰੂਰੀ ਹੈਗਾ।
ਜੀ ਜੀ
ਉਸ ਤੋਂ ਬਿਨਾਂ viza ਨਹੀਂ ਅਪਲਾਈ ਹੁੰਦਾ।
ਜੀ। ਤੋ ਇਹ ਸਨ ਵੀਰ ਬਲਦੇਵ ਸਿੰਘ ਜੀ ਗਾਗੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ। ਤੁਸੀਂ ਵੀ ਜੇਕਰ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤਾਂ ਬੀ ਐਸ ਇੰਟਰਨੈਸ਼ਨਲ ਮਹਿਲ ਕਲਾਂ ਇੱਕ ਵਾਰ ਜ਼ਰੂਰ ਆ ਕੇ ਬਾਈਆਂ ਦੇ ਨਾਲ ਗੱਲਬਾਤ ਕਰੋ। ਤੁਹਾਨੂੰ ਬੜੇ ਸਰਲ ਸ਼ਬਦਾਂ ਦੇ ਵਿੱਚ ਜਿਹੜਾ ਹਰ ਗੱਲ ਨੂੰ ਸਮਝਾਇਆ ਜਾਊਗਾ, ਹਰ ਗੱਲ ਦਾ ਤੁਹਾਡਾ ਧਿਆਨ ਰੱਖਿਆ ਜਾਊਗਾ, ਕਿਵੇਂ ਤੁਸੀਂ ਵਿਦੇਸ਼ ਜਾ ਸਕਦੇ ਹੋ, ਕਿਵੇਂ ਤੁਹਾਡੇ ਕੋਈ ਕਾਗਜ਼ੀ ਕਾਰਵਾਈ ਦੇ ਵਿੱਚ ਤੁਹਾਡੀ ਗੱਲਬਾਤ ਆ, ਉਹ ਵੀ ਤੁਹਾਨੂੰ ਪੂਰੀ ਕਲੀਅਰਲੀ ਜਿਹੜੀ ਉਹ ਦੱਸੀ ਜਾਊਗੀ, ਤਾਂ ਕਿ ਆਸਾਨੀ ਦੇ ਨਾਲ ਤੁਸੀਂ ਵਿਦੇਸ਼ ਵੀ ਜਾ ਸਕੋ, ਆਪਣਾ ਕੰਮ ਵੀ ਕਰ ਸਕੋ ਤੇ ਪਿੱਛੇ ਜਿਹੜੇ ਪਰਿਵਾਰ ਆ, ਮਾਂ-ਬਾਪ ਆ, ਉਹਨਾਂ ਦੀ ਵੀ ਜਿਹੜੀ ਜ਼ਿੰਦਗੀ ਆ ਉਹ ਹੋਰ ਸੌਖੀ ਹੋਵੇ ਤੇ ਉਹ ਬੇਫਿਕਰ ਹੋ ਕੇ ਘਰ ਦੇ ਵਿੱਚ ਉਹਨਾਂ ਨੂੰ ਵੀ ਇਹ ਮਹਿਸੂਸ ਹੋਵੇ ਕਿ ਸੱਚਮੁੱਚ ਸਾਡਾ ਜਿਹੜਾ ਬੱਚਾ ਉਹ ਜਿੱਥੇ ਜਾਣਾ ਚਾਹੁੰਦਾ ਸੀ, ਜਿੱਥੇ ਉਹ ਵੱਲੋਂ ਉਹਦਾ viza ਲੱਗਿਆ ਸੀ, ਉਸੇ ਦੇਸ਼ ਦੇ ਵਿੱਚ, ਉਸੇ ਕੰਪਨੀ ਦੇ ਵਿੱਚ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ। ਤਾਂ ਮਨ ਨੂੰ, ਮਾਪਿਆਂ ਨੂੰ ਵੀ ਬੜਾ ਸਕੀਨ ਹੁੰਦਾ, ਜਿਹੜਾ ਉਹ ਲਗਾਤਾਰ ਆਪਣੇ ਟੱਚ 'ਚ ਵੀ ਰਹਿੰਦੇ ਆ ਤੇ ਖੁਸ਼ੀ ਵੀ ਮਹਿਸੂਸ ਕਰਦੇ ਆ। ਬੀ ਐਸ ਇੰਟਰਨੈਸ਼ਨਲ ਮਹਿਲ ਕਲਾਂ ਜ਼ਰੂਰ ਇੱਕ ਵਾਰ ਆ ਕੇ ਇੱਥੇ ਤੁਸੀਂ ਵੀ ਆਪਣਾ ਕਿਸੇ ਵੀ ਦੇਸ਼ ਦਾ viza ਜਿਹੜਾ ਲਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰ ਆ ਕੇ ਇੱਥੇ ਸੰਪਰਕ ਕਰੋ। ਮੈਂ ਬਾਲੀ ਵੀਰ ਕੇ ਦਿਓ ਇਜਾਜ਼ਤ, ਧੰਨਵਾਦ।